आ मालिक ने तला मार्के तो <ड़ी> ਮੈਂ ਥੋੜਾ ਲਿਆਂਦਾ ਮੈਂ ਮੇਰਾ ਜਾਪਨ ਲਿਆਇਆ ਥਾ ਯਾਰ ਸੂਰਪੁਰ ਕਲਰ ਦਾ ਰਹਿਣ ਵਾਲਾ ਹੈ ਜੀ ਮੇਰੇ ਨਾਲ ਇਹ ਜਗਾ ਮੈਂ ਲਈ ਹੀ 8 ਲੱਖ ਦੀ ਜਿਸ ਚੋ 7 ਲੱਖ ਰੁਪਿਆ ਜਾ ਚੁਕਾ ਹੈ 1 ਲੱਖ ਰੁਪਿਆ ਬਾਕੀ ਆ ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਂਦੇ ਮਾਲਕ ਮਨੂਰ ਰਜਿਸਟਰੀ ਕਰਕੇ ਨਹੀਂ ਦੇ ਰਿਹਾ ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਪਿਆ ਨਾ ਉਹਨਾਂ ਨੇ ਕਰਵਾ ਕਰਵਾਇਆ ਹੈ ਤੇ ਕੋਲੋਂ ਪੰਡਤ ਕੋਲੋਂ ਤੇ 1.5 ਲੱਖ ਰੁਪਿਆ ਦੇਤਾ ਬਿਨਾ ਪੁੱਛਿਆ ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗਾ ਦੇ ਦੋ ਪੰਡਤ ਦਾ ਸਾਰਾ ਕਸੂਰ ਆ ਇਹ ਪੰਡਤ ਦੀ ਮੌਤ ਬੇਰ ਬਣਿਆ ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ ਫੋੜ ਕਰਵਾਈ ਹੈ ਜੀ ਕਾਫੀ ਨੁਕਸਾਨ ਕਰੀ ਹੈ ਜੀ ਪੰਡਤ ਦਾ ਵਿੱਚ ਰੋਲ ਕੀ ਹੈ ਪੰਡਤ ਨੂੰ ਪਤਾ ਹੀ ਅੱਧੀ ਪੰਡਤ ਨੂੰ ਪਤਾ ਹੀ ਕਿ 7 ਲੱਖ ਰੁਪਿਆ ਇਹਨਾਂ ਦੀ ਜਗ੍ਹਾ ਤੇ ਗਿਆ ਆਇਆ ਫਿਰ ਵੀ باوجود ਇਹਦੇ باوجود ਵੀ ਅੱਧੀ ਜਗ੍ਹਾ ਕਬਜ਼ਾ ਨੂੰ ਫਿਰਦਾ ਹੈ 2.5 ਲੱਖ ਸੇ ਸੌਦਾ ਕਰਕੇ 1.5 ਦਾ ਬਿਆਨਾ ਕੀਤਾ 1.5 ਲੱਖ ਰੁਪਿਆ ਨਾਲ ਉਹ ਦੇ ਕੇ ਤੇ ਧਮਕੀਆਂ ਲਾਉਂਦਾ ਜੀ ਮੈਨੂੰ ਮਾਰਨ ਕੁੱਟਨ ਦੀਆਂ ਧਮਕੀਆਂ ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ ਹੋ ਤੁਸੀਂ ਥਾਣੇ ਦੇ ਬਾਹਰ ਖੜੇ ਹੋ ਕਿ ਥਾਣੇ ਵਿੱਚ ਕਾਰਵਾਈ ਹੋ ਰਹੀ ਤੁਹਾਡੀ ਪੀ ਸਾਡੀ ਸੁਣਵਾਈ ਨਹੀਂ ਹੋ ਰਹੀ ਅੱਜ 6ਵਾਂ 7ਵਾਂ ਘੇੜਾ ਹੈ ਜੀ ਸਾਡਾ ਥਾਣੇ ਮੈਂ ਆ ਮੌਕਮ ਪਰ ਥਾਣੇ ਦਾ 7ਵਾਂ ਘੇੜਾ ਹੈ ਬਾਬਾ ਜੀ ਵੀ ਆਉਂਦੇ ਆ ਜੇੜਾ ਮਾਰ ਕੇ ਚਲੇ ਜਾਂਦੇ ਕਦੀ ਐਸਐਚਓ ਸਾਹਿਬ ਨਹੀਂ ਆ ਕਦੀ ਐਸਐਸਓ ਕਹਿੰਦੇ ਕੱਲ ਆਇਓ ਪਰਸੋਂ ਆਇਓ ਅੱਜ ਆਇਓ ਕਦੀ 11 ਵਜੇ ਦਾ ਟਾਈਮ ਦਿੰਦੇ ਆ ਕਦੀ 2 ਵਜੇ ਦਾ ਟਾਈਮ ਦਿੰਦੇ ਆ ਮੈਂ ਦਿਹਾੜੀਦਾਰ ਬੰਦਾ 7 ਦਿਨ ਹੋ ਗਏ ਤੇ ਗੇੜੇ ਮਾਰਦੇ ਇੱਥੇ ਇਹ ਸਾਡੀ ਸੁਣਵਾਈ ਨਹੀਂ ਹੁੰਦੀ ਸਾਨੂੰ ਨਿਆਂ ਕੀਤਾ ਜਾਵੇ ਸਿੱਧਾ ਤੇ ਪੰਡਤ ਦਾ ਪੰਡਤ ਆ 1.5 ਲੱਖ ਰੁਪਏ ਨੂੰ ਮਿਲੇ ਚਾਹੇ ਨਾ ਮੇਰੇ ਸਾਡੇ ਕੋਲ ਲੈਣ ਦਾ ਹੱਕਦਾਰ ਨਹੀਂ ਸਾਨੂੰ ਕੁਛ ਵੀ ਨਹੀਂ ਇਹਨੇ ਦਿੱਤਾ ਤੇ ਤੁਹਾਡੀ ਤੌਰ ਪਰ ਨਹੀਂ ਕਾਦੀ ਚੀਜ਼ ਦੀ ਹੋਈ ਹੈ ਜੀ ਮੇਰੇ ਟੰਕੀ ਦੇ ਪੈਪ ਟੁੱਟਿਆ ਜੀ ਮੇਰੇ ਘਰ ਦੀ ਦੇ ਟੋਪਸ ਗਵਾਚੇ ਆ ਮੋਬਾਈਲ ਟੁੱਟਾ ਜੀ ਫੋਰ ਨੁਕਸਾਨ ਕਾਫੀ ਨੁਕਸਾਨ ਕੀਤਾ ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ ਕਾਫੀ ਨੁਕਸਾਨ ਕੀਤਾ ਘੱਟ ਤੋਂ ਘੱਟ 22000 ਦਾ 22000 ਦਾ ਨੁਕਸਾਨ ਕੀਤਾ ਇਹਨਾਂ ਨੇ ਮੇਗਾ ਤੁਹਾਡਾ ਨਾਮ ਦਾਸ ਲਖਵਿੰਦਰ ਸਿੰਘ ਜੀ ਦਸ਼ਮੇਸ਼ ਤਰਨਾ ਅਦਾਲਤੋਂ ਆ ਜੀ ਬਾਬਾ ਜੀ ਕੀ ਰ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ ਕੀ ਮਤ ਕਰਨ ਦੀ ਹੈ ਜੀ ਹਾਂਜੀ ਸਭ ਤੋਂ ਪਹਿਲਾਂ ਇਹ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਪਤੇ ਇਹ ਮਸਲਾ ਜੀ ਇਸ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ 7-8 ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ 5 ਮਰਲੇ ਜਗ੍ਹਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਹ ਜਗ੍ਹਾ ਦੇ ਆਪਣਾ ਨਕਲੀ ਦਸਤਾਵੇਜ਼ ਬਣਾ ਕੇ ਅੱਧੀ ਜਗ੍ਹਾ ਦੇ ਉੱਤੇ ਹੀ ਵੇਖੋ ਕਬਜ਼ਾ ਕਰਨੋਂ ਫੇਰੇ ਆ ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋ ਨਹੀਂ ਦੇ ਰਹੇ ਆ ਤੇ ਇਸ ਦਾਰ ਕੇ ਵੇਖੋ ਜੀ ਅਸੀਂ ਥਾਣੇ ਮੋਹਮਪੁਰਾ ਦੇ ਵਿੱਚ ਆਏ ਹਾਂ ਪੁਲਿਸ ਤੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ ਆਪਣਾ 7-8 ਵਰੀ ਦਾ ਜੀ ਟਾਈਮ ਪੈ ਚੁੱਕਾ ਵਾ ਇਥੇ ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ ਅੱਜ ਵੇਖੋ ਆਪਣਾ ਦੂਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁੱਖ આરોપી ਆਪਣਾ ਪੰਡਤ ਸ਼ਿਵ ਸ਼ੰਕਰ ਆਇਆ ਇਥੇ ਪ੍ਰਸ਼ਾਸਨ ਨੇ ਜਦੋਂ ਉਹਨੂੰ ਸਖਤਾਈ ਦੇ ਨਾਲ ਉਹਨੂੰ ਕੁੱਛਗਿਸ ਕੀਤੀ ਤਾਂ ਪੰਡਤ ਇਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ ਤੇ ਪੁਲਿਸ ਨੂੰ ਅਸੀਂ ਕਹਿ ਰਹੇ ਆਂ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ ਪਰ ਪੁਲਿਸ ਸਾਡਾ ਕੋਈ ਸਹਾਇਤਾ ਸਹਿਯੋਗ ਨਹੀਂ ਦੇਣ ਦੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਬਾਤ ਜੀ ਆ ਐਨ ਡੀ ਅਸੀਂ ਅਪੀਲ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦੀ ਕਰਨੀ ਹੈ ਬਿਆਨਾ ਸਭ ਕੁਝ ਹੋਇਆ ਵਾ ਮਾਲਕ ਵੀ ਇਹਦੇ ਨਾਂ ਦੇ ਆ ਫਿਰ ਵੀ ਪੰਡਤ ਉਹ ਲਵਾ ਕੇ ਕੁਝ ਸਿੰਘਾਂ ਵੱਲੋਂ ਤੋੜਪੰਡ ਕੀਤੀ ਗਈ ਹੈ ਜੀ ਹਾਂ ਜੀ ਜੀ ਉਹ ਮਸਲਾ ਜੀ ਆਪਣਾ ਵੀ ਤੋੜਪਾਂਦਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆ ਆਪਣਾ ਕਬਜ਼ਾ ਕਰਨ ਪਿਆ ਜਗਾਹ ਦੇ ਉੱਤੇ ਕੋਈ ਅਣਪਛਾਤੇ ਵਿਅਕਤੀ 2-4 ਇਹਨੇ ਲੈ ਕੇ ਆਪਣਾ ਤੇ ਧਕੇਸ਼ਾਈ ਪਰਿਵਾਰ ਦੇ ਨਾਲ ਕੀਤੀ ਸੀ ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਜੋ ਉਹਨਾਂ ਨੇ ਕੀਤਾ ਵਾ ਬਾਕੀ ਜੀ ਅਸੀਂ ਇਹਦਾ ਪਰਿਵਾਰ ਦੇ ਨਾਲ ਵਾ ਤੱਕੇਸ਼ਾਈ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ ਬਬੇ ਜੀ ਅਜਾ ਇਨਸਾਫ ਨਹੀਂ ਮਿਲਦਾ ਅਗਲੀ ਤੁਹਾਡੇ ਵੱਲੋਂ ਕੀ ਕਦਮ ਐਕਸ਼ਨ ਹੋਏਗਾ ਵੇਖੋ ਜੀ ਉਹ ਜੋ ਦਲਪੰਥ ਲੋ ਅੱਗੇ ਜੋ ਹੁਕਮ ਹੋਏਗਾ ਸਾਡੇ ਜੇਹੇਦਾਰ ਸਾਹਿਬ ਨਾਲ ਲੋ ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ ਜੀ ਅੱਲੀ ਗੱਲ ਸਰ ਕਲਰਾਂ ਇੱਥੇ ਚੱਲ ਰਹੀ ਆ ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਸੀ ਥਾਣੇ ਦੇ ਬਾਹਰ ਇੱਕ ਜਥੇਬੰਦੀ ਸੀ ਇੱਕ ਦੂਸਰਾ ਪੰਡਤ ਸੀ ਕੀ ਮੈਟਰ ਕੀ ਸਰ ਇਹ ਦੀ ਹੀ ਰਸੂਰਪੁਰ ਕਲਰ ਦੀ ਜਗ ਦੀ ਹੈਗੀ ਆ ਸਾਡੇ ਕੋਲ ਦਰਖਾਸਤ ਇੱਥੇ ਦੋਨੋਂ ਪਾਰਟੀਆਂ ਕਹਿ ਰਹੀਆਂ ਵਾਂ ਵੀ ਜਗ੍ਹਾ ਸਾਡੀ ਆ ਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾਂ ਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ ਤੇ ਜਿਹੜਾ ਰਿਕਾਰਡ ਹੋਊਗਾ ਉਸ ਹਿਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬੰਦੀ ਹੋਗੀ ਉਹ ਅਮਲ ਚ ਲਿਆਂਦੀ ਜਾਊਗੀ